ਕੈਪਟਨ ਸਾਹਿਬ ਦੀ ਬੇਟਾ ਬੇਟੀ ਸੀ, ਉਹ ਇੱਥੇ ਆਏ ਨੇ, ਉਹਨੂੰ ਕਿਹਾ, ਡੀਐਸਪੀ ਸਾਹਿਬ ਨੂੰ ਬੁਲਾਇਆ, ਹੁਣ ਗੱਲ ਕੋਈ ਨਹੀਂ ਆਉਂਦੀ। ਵਾਸਤੇ ਤੁਹਾਨੂੰ ਰਾਜ ਦਿੱਤਾ ਸੀ ਅਸੀਂ ਲੋਕਾਂ ਨੇ।
ਸ਼ਰਮ ਕਰੋ ਕੁਛ ਲਾਸ਼ਾਂ ਦੇ ਉੱਤੇ। ਤੁਸੀਂ ਸਿਆਸੀ ਰੋਟੀਆਂ ਬਹੁਤ ਸਮੇਂ ਹੁੰਦੇ ਨੇ, ਹੋਰ ਭੋਗਾਂ ਦੇ ਉੱਤੇ ਤੁਸੀਂ ਸਿਆਸੀ ਗੱਲਾਂ ਕਰ ਜਾਂਦੇ ਹੋ, ਪਰ ਇੱਕ ਗਰੀਬ ਪਰਿਵਾਰ ਦੇ ਪੁੱਤ ਜਿਹੜੇ ਇਸ ਦੁਨੀਆ ਤੋਂ ਛੋਟੇ ਛੋਟੇ ਬੱਚੇ ਛੱਡ ਕੇ ਤੁਰ ਗਏ ਨੇ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਸੀਂ ਸਾਰੀਆਂ ਪਾਰਟੀਆਂ ਵਾਲਿਆਂ ਨੇ ਇੱਕੋ ਹੀ ਕੰਮ ਫੜਿਆ ਹੋਇਆ ਹੈ, ਲੋਕਾਂ ਨੂੰ ਬੇਵਕੂਫ ਹੋਈਏ। ਇਹਨਾਂ ਗੁੰਡਾਂ ਜਿਹੜੇ ਆਪਾਂ ਨੂੰ ਇਸੇ ਤਰ੍ਹਾਂ ਲੁੱਟਦੇ ਤੇ ਕੁੱਟਦੇ ਰਹਿਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਮੈਂ ਸਾਰਿਆਂ ਨੂੰ ਬੇਨਤੀ ਕਰਦਾ।
ਉਹ ਵਰਦੀਧਾਰੀ ਆਪਣੀ ਧੌਂਸ ਤੇ ਕੋਈ ਪਹਿਲਾ ਇਹ ਕਤਲ ਨਹੀਂ, ਬਹੁਤ ਕਤਲ ਹੋ ਰਹੇ ਹੈ। ਜੇ ਲੋਕ ਜੇ ਲੋਕ ਨਾ ਜਾਗੇ ਤਾਂ ਆਉਣ ਵਾਲਾ ਸਮਾਂ ਇਸ ਤੋਂ ਵੀ ਭਿਆਨਕ ਹੋਣਾ। ਸੋ ਅਸੀਂ ਤਾਂ ਲੋਕਾਂ ਨੂੰ ਬੇਨਤੀ ਕਰਦੇ ਆ ਵੀ ਉਹ ਕੱਲਾ ਮਲਕੀਤ ਨਾਲ ਜਾਂ ਦੂਜੇ ਨਾਲ ਨਹੀਂ ਹੋਇਆ, ਇਹ ਜਿਹੜੀ ਅੱਗ ਆ ਇਹ ਘਰ ਘਰ ਜਾਣੀ ਹੈ। ਕਿਉਂਕਿ ਸਾਥੀ ਦੱਸ ਕੇ ਗਿਆ ਵੀ ਜੇ ਕੋਈ ਤਕੜੇ ਦਾ ਧੀ ਪੁੱਤ ਹੁੰਦਾ ਤਾਂ ਬਹੁਤ ਕੁਝ ਹੋਣਾ ਸੀ।
ਹਾਂਜੀ, ਕਿੱਥੋਂ ਆਏ ਹੋ ਤੁਸੀਂ? ਕਿੱਥੋਂ ਆਏ ਹੋ?
ਤੋਂ ਜੀ ਜਾਮ ਲੱਗ ਰਿਹਾ ਘੱਗੇ ਤੋਂ।
ਕਿੱਥੋਂ ਆਏ ਹੋ ਤੁਸੀਂ?
ਘੱਗੇ ਤੋਂ ਜੀ।
ਨਾ ਹੁਣ ਇੱਧਰ ਕਿੱਧਰ ਉੱਧਰ ਕਿੱਧਰ ਕੇ ਆਏ?
ਇਧਰੋਂ ਕੈਂਚੀਆਂ।
ਬੱਸ ਨਹੀਂ ਜਾਂਦੀ ਉੱਥੇ?
ਬੱਸ ਨਹੀਂ ਆ ਰਹੀ ਜੀ, ਉੱਥੇ ਜਾਮ ਲੱਗ ਗਿਆ, ਖੜ ਗਈ ਉੱਥੇ।
ਹੁਣ ਪੈਦਲ ਤੁਰ ਕੇ ਜਾ ਰਹੇ ਹੋ?
ਹਾਂ ਜੀ, ਪੈਦਲ ਤੁਰ ਕੇ ਜਾ ਰਹੇ ਹਾਂ ਜੀ ਦੁਕਾਨ ਤੇ।
ਕਿੰਨਾ ਕੁ ਔਖਾ ਲੱਗਦਾ ਜਿਵੇਂ ਪੈਦਲ ਤੁਰਨਾ ਹੈ?
ਹੋਰ ਔਖਾ ਬਹੁਤ ਹੈ ਜੀ।
ਹੋਇਆ ਕੀ ਇੱਥੇ ਲੱਗੇ ਜਾਮ ਨੂੰ ਲੱਗਦਾ ਹੈ?
ਅਜੇ ਪਤਾ ਹੀ ਨਹੀਂ ਲੱਗਿਆ ਜੀ ਸਰਕਾਰ ਦਾ ਕੀ ਕਰ ਰਹੀ ਹੈ ਕੀ ਨਹੀਂ।
ਬੱਸ ਤੇ ਆ ਰਹੇ ਸੀ।
ਬੱਸ ਤੇ ਆਏ ਹੋ?
ਬੱਸ ਤੇ ਆਏ ਆ, ਨਹੀਂ ਜਾ ਰਹੀ ਅੱਗੇ।
ਕਿੱਥੋਂ ਆਏ ਹੋ?
ਅ, ਮੈਂ ਤਾਂ ਰਾਜਪੁਰਾ ਤੋਂ ਆਈ ਹਾਂ।
ਇੱਧਰ ਦੀ?
ਹਾਂਜੀ, ਸਮਾਨ ਰਾਜਪੁਰਾ ਪਟਿਆਲਾ ਤੋਂ ਆਈ ਹਾਂ।
ਕਿੱਥੇ ਹੈ? ਪਟਿਆਲਾ ਤੋਂ ਆਏ ਹੋ?
ਹਾਂਜੀ।
ਇਹ ਉੱਧਰ ਕਿਉਂ ਜਾਂਦੇ, ਬੱਸ ਕਿਉਂ ਜਾ ਰਹੀ?
ਪਤਾ ਨਹੀਂ ਕਿਉਂ ਨਹੀਂ ਜਾ ਰਹੀ ਅੱਗੇ, ਜਾਣ ਨਹੀਂ ਦਿੰਦੇ। ਇਹ ਦੇਖੋ ਤੁਹਾਡੇ ਸਾਹਮਣੇ ਰਸਤਾ ਹੀ ਬੰਦ ਹੈ।
ਹੁਣ ਤੁਰ ਕੇ ਜਾਣਾ ਪੈਂਦਾ ਤੁਹਾਨੂੰ?
ਅ, ਸਾਨੂੰ ਬੱਸ ਸਟੈਂਡ ਤੱਕ ਹੁਣ ਤੁਰ ਕੇ ਜਾਣਾ ਪਏਗਾ।
ਕੋਈ ਸਾਧਨ ਕੁਛ ਨਹੀਂ ਹੈਗਾ ਇੱਥੇ?
ਦੇਖ ਲਓ, ਤੁਸੀਂ ਆਪ ਦੇਖ ਰਹੇ ਹੋ, ਕੋਈ ਨਹੀਂ।
ਕਿਸ ਨਾਲ ਵੀ ਕਿਉਂ ਬੰਦ ਕੀਤਾ ਇੱਥੇ?
ਪਤਾ ਨਹੀਂ ਮੈਨੂੰ ਤਾਂ। ਉੱਥੇ ਉਤਾਰ ਦਿੱਤਾ ਸਾਰਿਆਂ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਅੰਕਲ ਸਮਾਣੇ ਚ ਆਏ ਸੀ।
ਅੱਛਾ, ਜਾਣਾ ਕਿੱਥੇ ਹੈ?
ਨਰਵਾਣੇ ਜਾਣਾ ਸੀ।
ਨਰਵਾਣੇ।
ਹਾਂ।
ਬੱਸ ਪਿੱਛੇ ਰੋਕਦੀ ਉਹਨਾਂ ਨੇ?
ਪਤਾ ਨਹੀਂ, ਅੱਗੇ ਕਹਿੰਦੇ ਰਾਹ ਨਹੀਂ ਹੈਗਾ।
ਹਾਂ, ਹੁਣ ਤੁਰ ਕੇ ਜਾਣਾ ਪੈ ਰਿਹਾ ਤੁਹਾਨੂੰ?
ਹਾਂਜੀ।
ਚੱਕ ਲਓ ਮਾਤਾ ਜੀ, ਚੱਕ ਲਓ ਬੈਗ।
ਬਹੁਤ ਬਹੁਤ ਧੰਨਵਾਦ ਹੋਰਾਂ ਦਾ। ਆਪਣੇ ਕੋਲ ਸਮਾਣੇ ਤੋਂ ਆਏ ਨੇ ਕੁਝ ਵੀਰ। ਕਰ ਲੀਡਰ ਇੱਥੇ ਆਉਂਦਾ ਹੈ, ਉਹ ਆਪਣੀ ਗੱਲ ਜਿਹੜੇ ਆਪਾਂ ਮਸਲੇ ਦੇ ਉੱਤੇ ਬੈਠੇ ਆ, ਜਿਹੜੇ ਦੁੱਖ ਦੇ ਵਿੱਚ ਬੈਠੇ ਆ, ਉਸ ਦੇ ਉੱਤੇ ਟੇਕ ਰੱਖ ਕੇ ਗੱਲ ਕੀਤੀ ਜਾਏ। ਸਿਆਸੀ ਦੂਜੀ ਪਾਰਟੀ ਨੂੰ ਟਾਰਗੇਟ।
ਆਮ ਆਦਮੀ ਪਾਰਟੀ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਐਮਐਲਏ ਸਾਹਿਬ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁਲਿਸ ਪ੍ਰਸ਼ਾਸਨ ਹਾਏ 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 ਹਾਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਸਾਰਿਆਂ ਨੂੰ ਜੀ ਆਇਆਂ ਆਖਦੇ ਆ। ਹੁਣ ਮੈਂ ਬੇਨਤੀ ਕਰਾਂ, ਜਿੰਨੇ ਵੀ ਪੰਚਾਇਤ ਮੈਂਬਰ ਨੇ ਜਾਂ ਮੇਰੇ ਪਿੰਡ ਦੇ ਸਾਰੇ ਪਿੰਡ ਦੇ ਨੌਜਵਾਨ ਨੇ, ਜਿੰਨੇ ਵੀ ਉਰੇ ਹਾਜ਼ਰ ਨੇ, ਸਾਰਾ ਨਗਰ ਨਿਵਾਸੀ, ਉਹ ਇੱਧਰਲੇ ਪਾਸੇ ਸਾਡੇ ਕੋਲ ਬਾਗਲ ਹੈ, ਉਹ ਬਾਗਲ ਦੇ ਵਿੱਚ ਹੀ ਆ ਜਾਓ। ਕੋਈ ਫੈਸਲਾ ਅੜ ਆਪਣੇ ਫੈਸਲਾ ਲੈਣਾ ਹੈ ਕਿਸੇ ਗੱਲ ਦਾ। ਸਾਰਾ ਨਗਰ ਹੈ ਜਿੰਨਾ ਨੌਜਵਾਨ, ਸਾਰੇ ਇੱਧਰਲੇ ਪਾਸੇ ਆ ਜਾਓ, ਉਹਨਾਂ ਨਾਲ ਕੋਈ ਗੱਲਬਾਤ ਕਰਨੀ ਹੈ ਆਪਾਂ ਨੇ।
ਬੈਠ ਕੇ ਇਸ ਗੱਲ ਨੂੰ ਸੋਚ ਰਹੀ ਆ ਕਿ ਕਦੋਂ ਇਹਨਾਂ ਲੋਕਾਂ ਦਾ ਸਬਰ ਟੁੱਟੇ ਤੇ ਸਾਡੇ ਦਰਵਾਜ਼ਿਆਂ ਤੱਕ ਆਉਣ। ਅਸੀਂ ਜਦੋਂ ਵੀ ਕਿਤੇ ਇਹੋ ਜਿਹੀਆਂ ਨੇ ਵੱਖ-ਵੱਖ ਜਗ੍ਹਾ ਤੇ, ਚਾਹੇ ਸੰਘਰਸ਼ੀ ਲੋਕ ਹੋਣ, ਕਿਸਾਨ, ਮਜ਼ਦੂਰ, ਭਰਾਤਰੀ ਜਥੇਬੰਦੀਆਂ, ਜਿੰਨੀਆਂ ਵੀ ਜਥੇਬੰਦੀਆਂ ਨੇ, ਉਹ ਉਹਨਾਂ ਲੋਕਾਂ
ਆ ਇੱਕ ਮਿੰਟ ਆ ਗਿਆ ਬਸ। ਬਾਬਾ ਜੀ, ਤੁਰ ਕੇ ਕਿਉਂ ਆ ਰਹੇ ਹੋ? ਕੀ ਗੱਲ, ਬੱਸ ਨਹੀਂ ਜਾ ਰਹੀ ਉਧਰ?
ਬੱਸ ਕਿੱਥੇ ਆ ਰਹੀ ਹੈ ਉਧਰ? ਬੱਸ ਤਾਂ ਬੱਚੇ ਰੁਕ ਰਹੀ ਹੈ।
ਕੀ ਕਹਿੰਦੇ?
ਆਉਂਦੇ ਨਹੀਂ ਕਹਿੰਦੇ, ਜਾਮ ਲੱਗ ਰਹੇ ਨੇ।
ਜਾਮ ਲੱਗ ਰਹੇ ਨੇ। ਕਿੱਥੋਂ ਜਾਣਾ, ਕਿੱਥੋਂ ਆਏ ਹੋ?
ਅੱਜ ਆਏ ਤਾਂ ਘੱਗੇ ਤੋਂ ਜੀ, ਜਾਵਾਂਗੇ ਜਾਖਲ।
ਪਟਿਆਲੇ ਤੋਂ ਆਏ।
ਰਸਤਾ ਕੋਈ ਜਾਣ ਨੂੰ ਹੈ ਨਹੀਂ ਬੱਸ ਬੁੱਸ ਕੋਈ ਵੀ?
ਨਾ।
ਕਿੱਥੋਂ ਆਏ ਤੁਸੀਂ?
ਅਸੀਂ ਪਟਿਆਲੇ ਤੋਂ ਆਏ ਹਾਂ ਜੀ।
ਕਿੱਥੇ ਜਾਣਾ ਹੈ?
ਅਸੀਂ ਜਾਣਾ ਹੈ ਆਪਣਾ ਕਾਲਮਜਰੇ ਲਹਿਰੇ ਅੱਗੇ।
ਅੱਗੇ ਨਹੀਂ ਜਾ ਰਹੀ ਹੈਗੀ?
ਨਾ ਜੀ, ਅੱਗੇ ਜਾ ਰਹੀ ਨਹੀਂ, ਜਾਮ ਲੱਗ ਰਿਹਾ ਜੀ। ਇਹ ਆਪਣਾ ਧਰਨਾ ਲਾ ਰੱਖਿਆ ਜੀ।
ਫਿਰ ਉਹ ਕਿੰਨਾ ਕੁ ਲੱਗ ਰਿਹਾ, ਤੁਰ ਕੇ ਜਾਣਾ ਪੈ ਰਿਹਾ?
ਹਾਂ ਜੀ, ਤੁਰ ਕੇ ਜਾਣਾ ਪੈ ਰਿਹਾ ਜੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ ਜਿਵੇਂ ਧਰਨੇ
ਬਸ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਆ ਵੀ ਇਹਨਾਂ ਦਾ ਫੈਸਲਾ ਛੇਤੀ ਨਿਬੇੜਨ ਜਿਵੇਂ ਹੈਗਾ।
ਮਾਤਾ ਜੀ, ਕਿੱਥੇ ਜਾਣਾ ਤੁਸੀਂ?
ਹਾਂਜੀ।
ਕਿੱਥੇ ਜਾਣਾ?
ਮੈਂ ਤਾਂ ਬੋਲਣੀ ਨਹੀਂ ਆਉਂਦਾ ਹੈਗਾ।
ਕਿੱਥੋਂ ਆਏ ਤੁਸੀਂ?
ਅਸੀਂ ਸਮਾਣੇ ਤੋਂ ਆਏ ਜੀ।
ਜਾਣਾ ਕਿੱਥੇ ਹੈ? क्या नाम है आपका? कहाँ से हैं बताओ, कहाँ से आ रहे हैं, कैसे जा रहे हैं? पैसे नहीं जा रही बस से, पैदल उतर के जा रहे हैं?
पैदल जा रहे हैं।
कहाँ से आए हैं?
हरियाणा से, बागल से आए हैं।
तो आप पैदल जा रहे हैं?
हाँ।
बस रोक दी पीछे?
हाँ, बस यहाँ उतार गई।
क्या बोलते हैं वो?
कुछ नहीं बोले।
ਧਰਨਾ ਲੱਗ ਰਿਹਾ ਸੀ।
है जी?
ਧਰਨਾ ਲੱਗ ਰਿਹਾ।
ਕਿੱਥੋਂ ਤੁਸੀਂ?
ਸਮਾਣੇ ਤੋਂ।
ਜਾਣਾ ਕਿੱਥੇ ਹੈ?
ਜਾਣਾ ਅਸੀਂ ਸੰਗਰੂਰ ਕਨੀ ਖੇਤਲੇ।
ਹੁਣ ਤੁਰ ਕੇ ਜਾ ਰਹੇ ਹੋ?
ਕੋਈ ਨਹੀਂ ਆ, ਅਸੀਂ ਆ ਜਾ ਰਹੇ ਹਾਂ। ਮਾਹੌਲ ਖਰਾਬ ਹੈ।
कहाँ से आ रहे हैं? कहाँ से आ रहे हैं?
मैं ही अम्बाला से ही।
अम्बाला से?
हाँ जी।
तो बस नहीं जा रही है आगे?
अब बस जा नहीं रही जी।
तो आगे कहाँ जाना है?
आगे मुनक जाना जी।
तो कैसे परेशानी हो रही है, जा रहे हैं?
बहुत ज़्यादा परेशानी हो रही है जी।
क्या बात है, क्या कहाँ जाम लगा है?
हाँ जी हाँ।
क्या मांग करते हैं सरकार से ये जाम लग?
सरकार तो ये ਜਿਹੜਾ जो जुआक गुजरे इनका नबेड़ा होना चाहिए बढ़िया जी। और मांग तो क्या है जी, इन्हें इंसाफ मिल मिलना चाहिए भैया, कोई ना साधन तो तंग हो जाए।
चौधरी साहब, ये बस ये रोकी है, क्या क्या कारण है बस रोकने का यहाँ पर?
जी सर। यहाँ जाम लगा रखे है।
अच्छा, कितना जाम है?
है पंद्रह बीस गाड़ियाँ।
कहाँ का रूट है ये?
ये जींद से है, पटियाला, चंडीगढ़।
चंडीगढ़। तो कितना टाइम होगा यहाँ रुके हुए आपको?
अभी होगी दस मिनट।
तो अभी परेशानी कितनी हो रही है?
परेशानी तो है ही।
कोई प्रबंध नहीं किया सरकार प्रशासन ने कोई?
वो तो पंजाब प्रशासन करेगा अभी, ये तो हरियाणा की होगी गाड़ी।
जैसे बंद है, जो कोई दूसरे रास्ते से निकालने का प्रबंध किया किसी ने कोई?
अभी निकालेंगे, वहाँ गांव से बता रहे हैं।
गांव से बता रहे हैं। क्या कहना चाहते हैं, ये धरने लग रहे हैं, सरकार को क्या कहना चाहते हैं?
सरकार को जो भी है वो इनका मसला हल करना चाहिए सरकार ने, सड़क तो नहीं जाम करनी चाहिए।
लोग परेशान हो रहे हैं।
हाँ,
लोग परेशान है इसमें।
हाँ, ट्रैफिक फंस जाए इसमें जाम में।
परेशानी तो लोगों को भी है।
बिल्कुल बिल्कुल बिल्कुल, पैसेंजर को परेशानी है।
ओके, पैसेंजर कितने आपके पास?
पैसेंजर हैं अभी तो तीस पैंतीस।
गर्मी में बैठे हैं वो भी, है ना?
बिल्कुल।
कहाँ से आए आप?
नरवाना से, पटियाला से सर।
जाना कहाँ है?
नरवाना सर।
तो आगे बस रुकी है यहाँ पर?
हाँ जी, रुकी है।
क्या बोलते हैं, बस रुकी है यहाँ पर?
परेशानी है सर।
कितना टाइम हो गया?
हो गई पंद्रह बीस मिनट हो गए।
परेशानी कितनी है गर्मी में?
बहुत ज़्यादा जी।
क्या होना चाहिए?
खुलना चाहिए जाम जी।
ਜਥੇਬੰਦੀਆਂ ਜਿਹੜੀਆਂ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਪਰਿਵਾਰ ਦੇ ਨਾਲ ਖੜੀਆਂ ਨੇ, ਨਿਹਾਲ ਪਿੰਡ ਦੇ ਸਮੂਹ ਨਗਰ ਨਿਵਾਸੀ, ਮਾਵਾਂ, ਭੈਣਾਂ, ਧੀਆਂ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਦੁਖਦਾਈ ਘਟਨਾ ਜਿਹੜੀ ਵਾਪਰੀ ਹੈ। ਸਿਰਫ ਥੋੜੀ ਜਿਹੀ ਰਕਮ ਵਾਸਤੇ ਇੱਕ ਮਾਲਕ ਨੇ ਆਪਣੇ ਵਰਕਰ ਦੇ ਨਾਲ ਜਿਹੜਾ ਏਡਾ ਵੱਡਾ ਜ਼ੁਲਮ ਕੀਤਾ ਹੈ, ਕਿਉਂਕਿ ਮਾਲਕ ਤੇ ਵਰਕਰ ਦਾ ਇੱਕ ਪਰਿਵਾਰਕ ਰਿਸ਼ਤਾ ਹੁੰਦਾ ਹੈ ਤੇ ਉਸ ਰਿਸ਼ਤੇ ਨੂੰ ਨਾ ਸਮਝਦਿਆਂ ਹੋਇਆਂ ਉਸ ਵਰਕਰ ਤੇ ਜਦੋਂ ਕੋਈ ਕੰਮ ਕਰਦੇ ਆ, ਕੋਈ
ਕਾਰੋਬਾਰ ਕਰਦੇ ਆ, ਉਹਦੇ 'ਚ ਬਹੁਤ ਵਾਧੇ ਘਾਟੇ ਹੁੰਦੇ ਨੇ। ਪੈਂਹਠ ਹਜ਼ਾਰ ਦਾ ਜੇ ਕੋਈ ਲਾਸ ਹੋ ਗਿਆ ਸੀਗਾ, ਕੋਈ ਗੁੰਮ ਹੋ ਗਏ ਸੀ ਉਹਨਾਂ ਵਰਕਰ ਸਾਹਿਬਾਨ ਤੋਂ, ਤਾਂ ਕੋਈ ਬਹੁਤ ਵੱਡੀ ਗੱਲ ਨਹੀਂ ਸੀ। ਆ ਕੇ ਉਹਨਾਂ ਤੇ ਅਣਮਨੁੱਖੀ ਤਸ਼ੱਦਦ ਕਰਨਾ, ਉਹਨਾਂ ਦੀ ਬੇਇੱਜ਼ਤੀ ਕਰਨੀ, ਉਹ ਵਿਚਾਰਿਆਂ ਨੇ ਜਿਵੇਂ ਪਰਿਵਾਰ ਵੱਲੋਂ ਦੱਸਿਆ ਗਿਆ ਹੈ ਕਿ ਉਹ ਪੈਸੇ ਮੰਨ ਵੀ ਲਏ ਕਿ ਅਸੀਂ ਇਹ ਪੈਸੇ ਥੋੜ੍ਹੇ ਥੋੜ੍ਹੇ ਕਰਕੇ ਜਾਂ ਜਿਵੇਂ ਵੀ ਅਸੀਂ ਔਖੇ ਸੌਖੇ ਇਹ ਜਿਹੜੇ ਹੈ ਤੁਹਾਡੇ ਦੇ ਦੇਵਾਂਗੇ, ਪਰ ਇਸ ਦੇ ਬਾਵਜੂਦ ਵੀ ਉਹਨਾਂ ਨੂੰ ਇੰਨਾ ਜਲੀਲ ਕੀਤਾ ਗਿਆ ਕਿ ਉਹ ਆਪਣੀ ਬੇਇੱਜ਼ਤੀ ਨਾ ਸਹਾਰਦੇ ਹੋਏ ਉਹਨਾਂ ਨੇ ਮੌਤ ਨੂੰ ਜਿਹੜਾ ਗਲੇ ਲਗਾਇਆ।
ਐਸਪੀ ਸਾਹਿਬ ਨਾਲ ਮੀਟਿੰਗ ਹੋਈ ਹੈ, ਕੀ ਮਾਮਲਾ ਸੀ ਜਿਹੜਾ ਤੇ ਹੁਣ ਕੀ ਫੈਸਲਾ ਹੋਇਆ?
ਮੈਂ ਹਰਭਜਨ ਸਿੰਘ ਬੁੱਟਰ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਸੂਬਾ ਸੀਨੀਅਰ ਮੀਤ ਪ੍ਰਧਾਨ ਨੇ। ਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਬਾਕੀ ਉਹਨਾਂ ਦੇ ਜਿਹੜੇ ਮੁਲਾਜ਼ਮ ਅਧਿਕਾਰੀ ਨੇ, ਉਹ ਨਾਲ ਆਏ ਸੀਗੇ ਅੱਜ। ਉਹ ਇਹੋ ਗੱਲ ਕਰ ਕਰਨ ਆਏ ਸੀਗੇ ਵੀ ਤੁਸੀਂ ਜਿਹੜਾ ਸੰਸਕਾਰ ਕਰਦੇ ਹੋ, ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੇ ਬਾਕੀ ਰਹਿੰਦੇ ਮੁਲਾਜ਼ਮ ਉਹਨਾਂ ਨੂੰ ਫੜ ਲਵਾਂਗੇ। ਲਖਵਿੰਦਰ ਸਿੰਘ ਨੂੰ ਫੜ ਲਾਂਗੇ, ਨਾਲ ਦੂਸਰਾ ਦੋ ਪਹਿਲਾਂ ਦਾਅਵਾ ਕਰਦੇ ਵੀ ਦੋਵਾਂ ਦੇ ਉਹਨਾਂ ਨੇ ਅਣਪਛਾਤੇ ਕਹੇ ਸੀਗੇ, ਤਿੰਨ ਜਿਹੜੇ ਬਾਈ ਨੇਮ ਸੀਗੇ ਤੇ ਇੱਕ ਇੱਕ ਫੜਿਆ ਗਿਆ ਕੱਲ। ਅਸੀਂ ਅਜੇ ਕਹਿ ਕੇ ਆਏ ਆ ਵੀ ਵੇਖੋ, ਅਸੀਂ ਉਹਨਾਂ ਨੂੰ ਇਹਦੇ ਸੰਸਕਾਰ ਕਰਨ ਬਾਰੇ ਤਾਂ ਨਾ ਕਰਕੇ ਆਏ ਆ, ਬਾਕੀ ਅਸੀਂ ਕਮੇਟੀ ਵਾਲੇ ਆ। ਵੇਖੋ, ਇਹ 'ਚ ਥੋੜ੍ਹਾ ਜਿਹਾ ਇੱਦਾਂ ਸਾਡਾ ਚੱਲਦਾ ਰਿਹਾ। ਕੱਲ੍ਹ 'ਚ ਇਹ ਸੀਗਾ ਵੀ ਕੁਛ ਥੱਲੇ ਜਿਹੜਾ ਇੱਦਾਂ ਦਾ ਪਿੰਡ ਵਾਲੀ ਜਿਹੜੀ ਕਮੇਟੀ ਹੈ, ਉਹਦਾ ਹਾਂ ਹਾਂ ਨਿਬੜ ਗਿਆ, ਉਹ ਨਿਬੜ ਗਿਆ ਮਸਲਾ।
ਚਲੋ ਉਹਦਾ ਮਸਲਾ ਨਿਬੜ ਗਿਆ ਹੁਣ।
ਹੁਣ ਅਸੀਂ ਮੀਟਿੰਗ ਕਰਾਂਗੇ ਵੈਸੇ ਸਮੁੱਚੇ ਹਾਲਾਤ ਤੇ।
ਪ੍ਰਧਾਨ ਜੀ, ਤੁਹਾਨੂੰ ਨਹੀਂ ਲੱਗਦਾ ਵੀ ਪਟਿਆਲਾ ਪੁਲਿਸ ਦੀ ਕਾਰਗੁਜ਼ਾਰੀ ਤੇ ਬਾਰ-ਬਾਰ ਸਵਾਲ ਉੱਠਦੇ ਨੇ? ਪਹਿਲਾਂ ਕੈਪਟਨ ਬਾਠ ਦਾ ਮਸਲਾ ਆਇਆ, ਫਿਰ ਉਹ ਟਿੱਪਰ ਮਾਲਕਾਂ ਨੂੰ ਸਮਾਣੇ ਗ੍ਰਿਫਤਾਰ ਕਰਾਉਣ ਵਾਸਤੇ ਧਰਨੇ ਲੱਗੇ, ਹੁਣ ਪਾਤੜਾਂ 'ਚ ਫਿਰ ਜਦੋਂ ਵੀ ਕਿਤੇ ਲੋਕਾਂ ਨੇ ਇਨਸਾਫ ਲੈਣਾ ਹੁੰਦਾ ਪਟਿਆਲਾ 'ਚ ਹਮੇਸ਼ਾ ਹੀ ਧਰਨੇ ਕਿਉਂ ਲੱਗਦੇ ਨੇ?
ਇੱਧਰ ਆ ਜਾ, ਇੱਧਰ ਆ ਜਾ ਫਿਰ।
ਕੀ ਲੱਗਦਾ ਤੁਹਾਨੂੰ?
ਦੇਖੋ, ਪਟਿਆਲੇ ਵਾਲੇ ਤੇ ਹੈ ਹੀ ਆ ਜੀ, ਪਰ ਇਹ ਇਕੱਲਾ ਪਟਿਆਲੇ ਦਾ ਨਹੀਂ। ਅਸੀਂ ਅੰਦਰ ਐਸਪੀ ਨਾਲ ਸਿੱਧੀ ਗੱਲ ਕਰਕੇ ਆਏ ਵੀ ਬੇਭਰੋਸਗੀ ਪੁਲਿਸ ਦੀ ਇੰਨੀ ਆ, ਇਹ ਪੂਰੇ ਪੰਜਾਬ ਦੇ ਦੂਜਿਆਂ ਥਾਵਾਂ ਤੇ ਹੈਗੇ ਆ ਮਸਲੇ। ਜਿੱਥੇ ਉਹ ਮੁੰਡਾ ਜਿਹੜਾ ਹੈਗਾ ਆਪਣਾ ਆਈਲੈਟਸ ਦਾ ਸੀਗਾ, ਟੀਚਰ ਸੀਗਾ, ਕਿਹੜੇ ਗੋਨੇ ਵਾਲੇ, ਜਿਹੜਾ ਉਹ ਮੁੰਡੇ ਨੂੰ ਜਿਹੜਾ ਬਿਜਲੀ ਦੇ ਜਿਹੜੇ ਕਰੰਟ ਲਾ ਲਾ ਕੇ ਮਾਰਿਆ ਉਹ ਮੁੰਡੇ ਨੂੰ।
ਗੋਨੇ ਵਾਲੇ, ਗੋਨੇ
ਇਸ ਕਰਕੇ ਮਤਲਬ ਇਹ ਵੀ ਇਹ ਇੱਥੇ ਜ਼ਿਆਦੀਆਂ ਘਟਨਾਵਾਂ ਵਾਪਰੀਆਂ, ਇਹ ਦਰੁਸਤ ਵਾ ਗੱਲ। ਤੇ ਬਾਕੀ ਥਾਵਾਂ ਤੇ ਜਿਹੜਾ ਪੁਲਿਸ ਦੇ ਪ੍ਰਤੀ ਜਿਹੜਾ ਲੋਕਾਂ 'ਚ ਬੇਭਰੋਸਗੀ ਬਹੁਤ ਜ਼ਿਆਦੀ ਹੈ। ਸੋ ਇਸੇ ਕਰਕੇ ਅਸੀਂ ਉਸ ਢੰਗ ਨਾਲ ਜਥੇਬੰਦੀ ਸਾਡੀ ਜਥੇਬੰਦੀ ਨਹੀਂ, ਜਥੇਬੰਦੀਆਂ ਜਿਹੜੀ ਕਮੇਟੀ ਆ ਨਾਲ ਪਿੰਡ ਵਾਲੀ ਕਮੇਟੀ ਆ, ਉਹ ਵਿਚਾਰ ਕਰੂਗੀ।
ਪ੍ਰਧਾਨ ਜੀ, ਇਸ ਧਰਨੇ ਬਾਰੇ ਦੱਸੋ, ਤੁਹਾਡਾ ਇਹ ਪ੍ਰੋਟੈਸਟ ਜਾਰੀ ਰਹੂਗਾ ਜਾਂ ਇੱਥੇ ਤੁਹਾਡਾ ਐਸਐਸਪੀ ਨਾਲ ਗੱਲ ਹੋਈ ਹੈ?
ਦੇਖੋ, ਇਹ ਇਹ ਹੁਣੇ ਹੀ ਕਮੇਟੀ ਜਿਹੜੀ ਆ ਹੁਣ ਮੀਟਿੰਗ ਕਰੂਗੀ। ਇਹ ਮੀਟਿੰਗ ਜਿਹੜੇ ਸਾਰੇ ਫੈਸਲੇ ਹੋਣਗੇ ਵੀ ਇਹਦਾ ਰੂਪ ਬਦਲੀਏ, ਕੀ ਕਰੀਏ ਕੀ ਨਾ ਕਰੀਏ, ਉਦੋਂ ਬਾਅਦ ਜੇ ਤੁਸੀਂ ਇੱਥੇ ਰਹਿ ਕੇ ਦੱਸ ਦੇਣਗੇ, ਨਹੀਂ ਤੇ ਫਿਰ ਦੱਸ ਦੇਣਗੇ। ਅਸੀਂ ਹੁਣ ਬੈਠਾਂਗੇ ਹੁਣ ਨਾ, ਉਹਨਾਂ ਨੂੰ ਕਹਿ ਆਏ ਹਾਂ, ਦੱਸ ਆਏ ਅਸੀਂ ਉਹਨਾਂ ਨੂੰ।
ਐਸਐਸਪੀ ਐਸਪੀ ਸਾਹਿਬ ਨੂੰ ਐਸਪੀ ਸਾਹਿਬ ਨੂੰ ਜਵਾਬ ਹੈ ਕਿਸ ਤਰ੍ਹਾਂ ਦਾ ਫੈਸਲਾ?
ਉਹਨਾਂ ਨੂੰ ਜਵਾਬ ਹੈ ਜੀ,
ਹਾਂ।
ਠੀਕ।
ਹੁਣ ਅੱਧੇ ਘੰਟੇ 'ਚ ਤੁਹਾਨੂੰ ਦੱਸ ਦਿੰਦੇ ਆ।
ਕਿੱਥੇ ਜਾਣਾ ਹੈ?
ਅੱਜ ਜਿਹੜਾ ਫੈਸਲਾ ਹੋਇਆ, ਕਾਫੀ ਮੀਟਿੰਗ ਦੇ ਵਿੱਚ ਲੰਮਾ ਸਮਾਂ ਮੀਟਿੰਗਾਂ ਚੱਲੀਆਂ, ਬੜਾ ਰੇੜਕਾ ਕੱਢਿਆ, ਬਹੁਤ ਕੁਛ ਵਿਚਾਰਿਆ, ਪੂਰੇ ਪੱਖ ਵਿਚਾਰਿਆ ਇਸ ਮੋਰਚੇ ਦੇ। ਦੂਜੇ ਦਿਨ ਦੇ ਵਿੱਚ ਦਿਨ ਰਾਤ ਦਾ ਧਰਨਾ ਇੱਥੇ ਅੱਜ ਚੱਲਣਾ। ਜਿਹੜਾ ਅਸੀਂ ਅਗਲਾ ਫੈਸਲਾ ਲਿਆ, ਉਹ ਅਸੀਂ ਕੱਲ੍ਹ ਤੋਂ ਡੀਐਸਪੀ ਦਫ਼ਤਰ ਪਾਤੜਾਂ ਵਿਖੇ ਅਣਮਿੱਥੇ ਸਮੇਂ ਦਾ, ਜਦ ਤੱਕ ਇਹਨਾਂ ਬੱਚਿਆਂ ਨੂੰ ਇਨਸਾਫ ਨਹੀਂ ਮਿਲ ਸਕ ਮਿਲ ਜਾਂਦਾ ਤੇ ਉਹਨਾਂ ਦੋਸ਼ੀਆਂ ਨੂੰ ਫੜ ਕੇ ਜੇਲ੍ਹ ਦੀਆਂ ਸਲਾਖਾਂ 'ਚ ਨਹੀਂ ਸਿੱਟਦੇ, ਉਦੋਂ ਤੱਕ ਸਾਡਾ ਮੋਰਚਾ ਡੀਐਸਪੀ ਦਫ਼ਤਰ ਪਾਤੜਾਂ ਵਿਖੇ ਲਗਾਤਾਰ ਜਾਰੀ ਰਹਿਣਾ ਹੈ।
ਐਸਪੀ ਸਾਹਿਬ ਵੀ ਆਏ ਸੀ, ਉਹਨਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਅੱਜ ਦੇਖੋ, ਸਵੇਰੇ ਐਸਡੀ ਆਪਣਾ ਡੀਐਸਪੀ ਸਾਹਿਬ ਵੀ ਪਹੁੰਚੇ ਤੇ ਬਾਅਦ ਦੁਪਹਿਰ ਐਸਪੀ ਸਾਹਿਬ ਵੀ ਪਹੁੰਚੇ ਆ ਪਟਿਆਲੇ ਤੋਂ। ਉਹਨਾਂ ਨੇ ਇੱਕ ਗੱਲ ਸਾਡੇ ਆਗੂਆਂ ਦੇ ਨਾਲ ਸਾਂਝੀ ਕੀਤੀ ਹੈ ਕਿ ਸਾਨੂੰ ਇੱਕ ਹਫ਼ਤੇ ਦਾ ਸਮਾਂ ਦੇ ਦਿਓ ਤੇ ਇਹਨਾਂ ਦੋਵੇਂ ਭਰਾਵਾਂ ਦਾ ਸੰਸਕਾਰ ਕਰ ਦਿਓ, ਅਸੀਂ ਇੱਕ ਹਫ਼ਤੇ 'ਚ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ। ਪਰ ਸਾਡਾ ਫੈਸਲਾ ਉਹ ਤੇ ਸਮੁੱਚੇ ਨਗਰ ਦੇ ਪਰਿਵਾਰਾਂ ਦੇ ਨਾਲ, ਸਮੁੱਚੀਆਂ ਜਥੇਬੰਦੀਆਂ ਦਾ ਇਹ ਹੈ, ਅਸੀਂ ਉਹਨਾਂ ਨੂੰ ਦੱਸਿਆ ਕਿ ਇੱਕ ਹਫ਼ਤਾ ਤਾਂ ਕੀ, ਅਸੀਂ ਤੁਹਾਨੂੰ ਇੱਕ ਮਿੰਟ ਦਾ ਸਮਾਂ ਨਹੀਂ ਦੇ ਸਕਦੇ ਕਿ ਅਸੀਂ ਸੰਸਕਾਰ ਕਰ ਲਈਏ। ਜਿੰਨਾ ਸਮਾਂ ਤੁਸੀਂ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰਦੇ ਤਾਂ ਇਹਨਾਂ ਬੱਚਿਆਂ ਦਾ ਸੰਸਕਾਰ ਅਸੀਂ ਨਹੀਂ ਕਰਨਾ। ਇਹ ਸਾਡਾ ਫੈਸਲਾ ਅਟੱਲ ਹੈ। ਇਹ ਲਗਾਤਾਰ ਹੀ ਉਸ ਤਰੀਕੇ ਸਾਡਾ ਮੋਰਚਾ ਸਖਤ, ਮਤਲਬ ਚੰਗਾ ਅੱਗੇ ਨੂੰ ਵੱਧਦਾ ਜਾਣਾ। ਕੱਲ੍ਹ ਨੂੰ ਸਾਡਾ ਜਿਹੜਾ ਮੋਰਚਾ ਡੀਐਸਪੀ ਦਫ਼ਤਰ ਪਾਤੜਾਂ ਵਿਖੇ ਗਿਆਰਾਂ ਵਜੇ ਸ਼ੁਰੂ ਹੋਇਆ, ਲਗਾਤਾਰ ਦਿਨ ਰਾਤ ਦਾ ਮੋਰਚਾ, ਜਦ ਤੱਕ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਜਾਣਾ ਚੱਲੂ।
ਮੁਕੱਦਮੇ ਵਿੱਚ ਅਸੀਂ ਇੱਕ ਦੋਸ਼ੀ ਹੈ ਜਿਹੜਾ ਦੇਸ਼ਾ ਨਾਂ ਦਾ, ਦੋਸ਼ੀ ਆ, ਉਹਨੂੰ ਅਸੀਂ ਅਰੈਸਟ ਕਰ ਲਿਆ ਤੇ ਉਹਦਾ ਸਾਨੇ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ।
ਜੀ।
ਉਸ ਤੋਂ ਬਾਅਦ ਉਹਨੂੰ ਜੁਡੀਸ਼ੀਅਲ ਭੇਜਿਆ ਜਾਊਗਾ।
ਬਾਕੀ ਦੂਜੇ ਬੰਦੇ ਜਿਹੜੇ ਜੀ?
ਬਾਕੀ ਦੋਸ਼ੀਆਂ ਨੂੰ ਅਸੀਂ ਜਲਦੀ ਗ੍ਰਿਫਤਾਰ ਕਰ ਲਾਂਗੇ।
ਧਰਨਾਕਾਰੀਆਂ ਨਾਲ ਗੱਲ ਹੋਈ ਤੁਹਾਡੀ ਕੋਈ?
ਧਰਨਾਕਾਰੀਆਂ ਨਾਲ ਗੱਲ ਹੋਈ ਸੀ, ਪਰ ਕਿਸੇ ਨਤੀਜੇ ਤੇ ਨਹੀਂ ਪਹੁੰਚੀ।
ਜੀ, ਵਿਸ਼ਵਾਸ ਦਿਵਾਇਆ ਜਾ ਰਿਹਾ ਜੀ?
ਮੇਰੇ ਵੱਲੋਂ ਇਹੀ ਹੈ ਵੀ ਅਸੀਂ ਜਲਦੀ ਦੋਸ਼ੀਆਂ ਨੂੰ ਫੜ ਲਾਂਗੇ, ਵਿਸ਼ਵਾਸ ਰੱਖੋ। ਦੋਸ਼ੀਆਂ ਨੂੰ ਅਸੀਂ ਸਖਤ ਤੋਂ ਸਖਤ ਜਿਹੜੀ ਕਾਰਵਾਈ ਕਰਾਂਗੇ ਉਹਨਾਂ ਦੇ। ਧਰਨਾਕਾਰੀ ਵੱਲੋਂ ਇਹੀ ਹੈ ਵੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਉਸ ਤੋਂ ਬਾਅਦ ਹੀ ਸੰਸਕਾਰ ਕੀਤਾ ਜਾਊਗਾ।
ਕਦੋਂ ਤੱਕ ਵਿਸ਼ਵਾਸ ਦਿਵਾ ਰਹੇ ਹੋ ਤੁਸੀਂ?
ਸਾਨੂੰ ਥੋੜਾ ਸਮਾਂ ਚਾਹੀਦਾ ਹੈ, ਅਸੀਂ ਕੁਝ ਸਮਾਂ ਮੰਗਿਆ ਸੀਗਾ, ਪਰ ਉਹਨਾਂ ਨੇ ਕਹਿੰਦੇ ਵੀ ਜਦ ਤੱਕ ਦੋਸ਼ੀ ਨਹੀਂ ਫੜੇ ਜਾਂਦੇ, ਉਦੋਂ ਤੱਕ ਸਾਡਾ ਧਰਨਾ ਜਾਰੀ ਰਹੂਗਾ।
ਜੀ। ਡੈੱਡ ਬੋਡੀਆਂ ਦਾ ਸੰਸਕਾਰ ਵਾਸਤੇ ਗੱਲ ਹੋਈ ਸੀ ਕੋਈ?
ਹੋਈ ਸੀ, ਲੇਕਿਨ ਉਹ ਨਹੀਂ ਮੰਨੇ ਇਸ ਗੱਲ ਨੂੰ। ਉਹ ਕਹਿੰਦੇ ਵੀ ਜਦ ਤੱਕ ਦੋਸ਼ੀ ਨਹੀਂ ਗ੍ਰਿਫਤਾਰ ਕਰਦੇ, ਅਸੀਂ ਸੰਸਕਾਰ ਨਹੀਂ ਕਰਨਾ।